ਸਤਿ ਸ੍ਰੀ ਅਕਾਲ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ। ਸੁਖਬੀਰ ਸਿੰਘ ਬਾਦਲ ਦੇ ਉੱਤੇ ਲੱਗੇ ਐ ਵੱਡੇ ਇਲਜ਼ਾਮ। ਵਿਕਰਮ ਸਿੰਘ ਵਜੀਠੀਆ ਤੋਂ ਬਾਅਦ ਹੁਣ ਵਾਰੀ ਹੈ ਸੁਖਬੀਰ ਸਿੰਘ ਬਾਦਲ ਦੀ ਜੇਲ੍ਹ ਜਾਣ ਦੀ। ਇਹ ਇਲਜ਼ਾਮ ਕਿਸ ਨੇ ਲਾਏ ਐ ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ। ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਕੱਲ੍ਹ ਵਾਲੀ ਖਬਰ ਦੇ ਉੱਤੇ ਮੋਹਰ ਤੇ ਮੋਹਰ ਲੱਗਦੀ ਜਾ ਰਹੀ ਹੈ। ਪੰਜਾਬ ਦੇ ਅੰਦਰ ਇਹਨਾਂ ਖਬਰ ਆਉਂਦੀ ਆ ਦੇਰ ਰਾਤ ਦੇ ਵਿੱਚ ਜੋ ਤੁਸੀਂ ਵੇਖਿਆ ਉਹ ਪੂਰੇ ਪੰਜਾਬ ਭਰ ਦੇ ਵਿੱਚ ਅਕਸਰ ਪੂਰਾ ਰੌਲਾ ਪੈ ਚੁੱਕਿਆ ਯਾਨੀ ਸੁਖਬੀਰ ਸਿੰਘ ਬਾਦਲ ਤੇ ਪਹਿਲਾਂ ਗੈਂਗਸਟਰਾਂ ਦੇ ਨਾਲ ਸੰਬੰਧ ਹੋਣ ਦੇ aarop lagde ne ਉਸ ਤੋਂ ਬਾਅਦ ਮਾਨ ਸਰਕਾਰ ਦਾ ਇੱਕ ਬਿਆਨ ਆਉਂਦਾ ਫਿਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੀ ਰੈਕੀ ਦਾ ਸਭ ਤੋਂ ਵੱਡਾ ਮਾਮਲਾ ਜਿਹੜਾ ਤੁਹਾਡੇ ਸਾਹਮਣੇ ਪੜਾਂਗੇ ਔਰ ਪੰਜਾਬ ਦੀ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਐਕਸ਼ਨ ਕਿਵੇਂ ਹੁੰਦਾ ਇਹੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ ਔਰ ਜਿੰਨੇ ਵੀ ਅਕਾਲੀ ਦਲ ਦੇ ਵਰਕਰ ਨੇ ਜਾਂ ਅਕਾਲੀ ਦਲ ਦੇ ਨੇਤਾ ਨੇ ਇਸ ਖਬਰ ਨੂੰ ਜ਼ਰੂਰ ਦੇਖਣ ਕਿਉਂਕਿ ਤੁਹਾਡੇ ਨੇਤਾ ਦੀ ਜਿਹੜੀ ਪੋਲ ਖੁੱਲੀ ਹੈ ਨਾ ਉਹ ਕੋਈ ਮਾੜੀ-ਮੋਟੀ ਨਹੀਂ ਹੈ ਇਹ ਬਹੁਤ ਵੱਡੀ ਪੋਲ ਅੱਜ ਪਹਿਲੀ ਵਾਰ ਸੁਖਵੀਰ ਸਿੰਘ ਬਾਦਲ ਦੀ ਔਰ ਸੁਖਵੀਰ ਸਿੰਘ ਬਾਦਲ ਤੇ ਬਹੁਤ ਵੱਡਾ ਪੰਜਾਬ ਦੀ ਸਰਕਾਰ ਦਾ ਐਕਸ਼ਨ ਇਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਰੈਕੀ ਕਿਵੇਂ ਕਰਵਾਉਂਦੇ ਨੇ ਔਰ ਕੀ ਤੋਂ ਕਰਵਾਉਂਦੇ ਨੇ ਮੁੱਖ ਮੰਤਰੀ ਦੀ ਔਰ ਕਿੰਨੇ ਪੈਸਾ ਦਾ ਆਫਰ ਕਰਦੇ ਨੇ ਯਾਨੀ ਖਾਲੀ ਚੈੱਕ ਦਾ ਆਫਰ ਅਸੀਂ ਖਾਲੀ ਚੈੱਕ ਦਿੰਨੇ ਆ ਪਰ ਆਪਣੀ ਮਰਜ਼ੀ ਦੇ ਨਾਲ ਲਈ ਯਾਨੀ ਵੱਡੇ ਪੱਦਰ ਦੇ ਉੱਤੇ ਮਾਣਾ ਮੋਹੇ ਪੈਸਾ ਦੇ ਕੇ ਵੀ ਸੁਖਬੀਰ ਸਿੰਘ ਬਾਦਲ ਗੈਸਟਰਾ ਵਰਗੇ ਕੰਮ ਕਿਵੇਂ ਕਰਦੇ ਸੀ ਅੱਜ ਪੂਰੀ ਖਬਰ ਦੇ ਨਾਲ ਤੁਹਾਡੇ ਵੀ ਹੋਸ਼ ਛੁੱਟ ਜਾਣਗੇ ਕਿ ਮਾਮਲਾ ਕੀ ਸੀ ਕਿਉਂ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀਆਂ ਤਾਂ ਤੁਹਾਡੇ ਸਾਹਮਣੇ ਪਹਿਲਾਂ ਹੀ ਪੂਰਾ ਪਰਿਵਾਰ ਦੇ ਚੁੱਕਿਆ ਦਰਾਂ ਸਾਲ ਦੇ ਵਿੱਚ ਗੈਸਟਰਾਲੇ ਰੂਪ ਦੇ ਵਿੱਚ ਅੱਜ ਕੱਲ ਸੁਖਬੀਰ ਸਿੰਘ ਬਾਦਲ ਨੇ ਜਮਨੀ ਚੋਣ ਨੂੰ ਲੈ ਕੇ ਜਿਹੜੀ ਹਾਰ ਹੋਈ ਹੈ ਨਾ ਉਸ ਤੋਂ ਬਾਅਦ ਉਹਨਾਂ ਨੇ ਰੁਤਮਈ ਏਸਾ ਬਣਾ ਲਿਆ ਕਿ ਐਸ ਕਦਰ ਤਾਂ ਭਾਈ ਸਾਡੀ ਸਰਕਾਰ ਨਹੀਂ ਆਉਂਦੀ ਪਰ ਪੰਜਾਬ ਦੇ ਮੁੱਖ ਮੰਤਰੀ ਦੀ ਰੈਕੀ ਜਾਂ ਪੰਜਾਬ ਦੀ ਸਰਕਾਰ ਦੇ ਉੱਤੇ ਦੋਸ਼ ਲਾਉਣੇ ਔਰ ਝੂਠੇ ਲਾਉਣੇ ਇਹ ਸੁਖਬੀਰ ਸਿੰਘ ਬਾਦਲ ਕਰ ਰਹੇ ਸੀ ਬੰਦੇ ਨੂੰ ਵੀ ਐਸੇ ਨੂੰ ਆਫਰ ਦਿੰਦੇ ਨੇ ਜਿਹੜਾ ਕਿ ਮੀਡੀਆ ਸਲਾਹਕਾਰ ਆ ਮੁੱਖ ਮੰਤਰੀ ਦਾ ਔਰ ਇਹ ਕਦੋਂ ਦਾ ਮਾਮਲਾ ਹੈ ਇਹ ਪੂਰੀ ਖਬਰ ਸੁਣ ਲਓ ਉਸ ਤੋਂ ਬਾਅਦ ਪੰਜਾਬ ਦੀ ਸਰਕਾਰ ਦਾ ਸੁਖਬੀਰ ਸਿੰਘ ਬਾਦਲ ਤੇ ਐਕਸ਼ਨ ਔਰ ਬੇਤਰਮ ਮਜੀਠੀਆਂ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ ਸੁਣੋ ਕਦੇ ਮਿਲਿਓ ਵੈਸੇ ਸੁਖਬੀਰ ਸਿੰਘ ਬਾਦਲ ਨਾਲ ਮੁਲਾਕਾਤ ਕਦੇ ਹੋਈ ਥੋੜੀ ਕਦੇ ਨਹੀਂ ਜਦੋਂ ਮੈਂ ਕੈਪਟਨ ਅਮਰਿੰਦਰ ਨਾਲ ਸੀ ਮੈਂ ਉਦੋਂ ਉਹਨਾਂ ਦੇ ਮੀਡੀਆ ਸਲਾਹਕਾਰ ਸੀ ਚਾਰ ਮੁਲਾਕਾਤਾਂ ਹੋਈਆਂ ਇਹਦੇ ਨਾਲ ਉਹ ਕਹਿੰਦਾ ਸੀ ਤੂੰ ਜਸੂਸੀ ਕਰ ਕੈਪਟਨ ਦੀ ਹਾਂ ਵੱਡਾ ਰੌਲਾ ਦਾ ਇਹ ਸੀ ਮੈਂ ਕਿਹਾ ਜੀ ਦੇਖੋ ਉਦੋਂ ਮੈਂ ਸਰਕਾਰੀ ਸਖਬੀਰ ਨੂੰ ਕਿਹਾ 5 ਵਜੇ ਤੋਂ ਬਾਅਦ ਤੁਸੀਂ ਮੇਰੇ ਤੋਂ ਜੋ ਕੰਮ ਲਓਗੇ ਮੈਂ ਕਰ ਲਿਆ ਜਾਦਾ ਮੈਂ ਗੁਲਾਮ ਨਹੀਂ ਹਾਂ ਨੂੰ ਇੱਕ ਸੁਖਬੀਰ ਬਾਦਲ ਕੈਪਟਨ ਮਰਿੰਦਰ ਸਿੰਘੀ ਤੁਹਾਡੇ ਤੋਂ ਕਿਉਂ ਜੀ ਚਾਹਦੇ ਸੀਗੇ ਪਤਾ ਲੱਗਦਾ ਰਵੇ ਕੀ ਹੋ ਰਿਹਾ ਮੱਠਾ ਮੱਠਾ ਕਹਿੰਦਾ ਆਇਆ ਕਰ ਤੇਰੀ ਕੋਲ ਤਨਖਾਹ ਕਿੱਡੀ ਬਣਦੀ ਆ 90 ਸਾਲ ਦੀ ਉਮਰ ਤੱਕ ਪੈਨਸ਼ਨ ਕਿੰਨੀ ਬਣਦੀ ਆ ਖਾਲੀ ਚੱਕ ਚੱਕ ਸੂਰਬਾਦਨ ਨੇ ਕੀ ਕਹਿੰਦਾ ਫਿਰ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਆ ਰਹੇ ਹਾਂ ਚੜਕੇ ਦੇ ਫੋਟੋ ਡਾਇਨਾਸੌਰ ਵਾਲੀ ਫੋਟੋ ਦੇਖ ਲਈ ਹੋਣੀ ਤੁਸੀਂ ਹੁਣ ਰੋਲ ਕੀਤਾ ਜਾ ਰਿਹਾ ਸੂਰਬਾਦਨ ਆ ਰਹੇ ਆਗੇ ਡਾਇਨਾਸੌਰ ਦੇ ਸੰਗਲ ਪਾਇਆ ਖਿੱਚ ਕੇ ਕਹਿੰਦੇ ਅਕਾਲੀ ਵੀ ਆ ਰਹੇ ਡਾਇਨਾਸੌਰ ਵੀ ਆ ਰਹੇ ਇਹਦਾ ਮਤਲਬ ਕੀ ਆ ਇਹ ਇਤਿਹਾਸ ਨੂੰ ਉੱਠਾ ਜਿਹੜਾ ਦੇਣਾ ਚਾਹੁੰਦੇ ਆ ਇੱਕ ਕੁਦਰਤ ਦੇ ਸੂਲ ਨੇ ਨਿਜਮ ਨੇ ਡਾਇਨਾਸੌਰ ਆ ਜਾਣ ਇਸ ਥੋਣ ਦੇ ਵਿੱਚੋਂ ਇੱਕ ਵੀ ਇਹਦੀ ਗੱਲ ਨਹੀਂ ਸਾਹਮਣੇ ਆਈ ਜਿਹਦਾ ਪੰਜਾਬ ਦੇ ਭਲੇ ਨਾਲ ਪੰਛੀ ਦੇ ਭਲੇ ਨਾਲ ਲੋਕਾਂ ਦੀ ਜ਼ਿੰਦਗੀ ਨਾਲ ਕੋਈ ਸੰਬੰਧ ਉੱਭਰ ਕੇ ਆਵੇ ਤਾ ਸੁਣ ਲਿਆ ਪੰਜਾਬ ਵਾਲੇ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਸੁਖਵੀਰ ਸਿੰਘ ਬਾਦਲ ਮਾਲਵਿੰਦਰ ਸਿੰਘ ਮਾਲੀ ਤੋਂ ਰੇਕੀ ਕਰਵਾ ਰਹੇ ਸੀ। ਯਾਨੀ ਮਾਲਵਿੰਦਰ ਮਾਲੀ ਉਸ ਵਕਤ ਕੈਪਟਨ ਅਮਰਿੰਦਰ ਸਿੰਘ ਦਾ ਮੀਡੀਆ ਸਲਾਹਕਾਰ ਸੀ। ਉਹਨੂੰ ਕਹਿੰਦਾ ਖਾਲੀ ਚੱਕ ਚੱਕ ਤੇ ਜਿੰਨੇ ਪੈਸੇ 90 ਸਾਲ ਦੀ ਉਮਰ ਤੱਕ ਤੇਰੀ ਪੈਨਸ਼ਨ ਆਉਣੀ ਆ ਉਹ ਅਸੀਂ ਦੇਵਾਂਗੇ। ਯਾਨੀ ਗੱਜਰੂਪ ਦੇ ਵਿੱਚ ਕਹੀਏ ਤਾਂ ਗੈਂਗਸਟਰਾਂ ਵਾਲਾ ਚੋਲਾ ਪਾ ਕੇ ਸੁਖਵੀਰ ਸਿੰਘ ਬਾਦਲ ਪਹਿਲਾਂ ਤੋਂ ਹੀ ਪੰਜਾਬ ਪ੍ਰਤੀ ਉੱਪਰ ਕੇ ਨਜ਼ਰ ਆ ਗਏ ਨੇ ਯਾਨੀ ਹੁਣ ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਕਸਰ ਪੂਰੀ ਕਹਾਣੀ ਆ ਗਈ ਔਰ ਦੂਜੇ ਪਾਸੇ ਜੀ ਕਹਿੰਦੇ ਹੁਣ ਪੰਜਾਬ ਦੀ ਸਰਕਾਰ ਤੇ ਲਗਾਤਾਰ ਜਦੋਂ ਦੀ ਜਿੰਨੀ ਚੋਣ ਹਾਰੀ ਆ ਉਦੋਂ ਨਾਲ ਹੀ ਉਹ આરોਪ ਲਾ ਰਹੇ ਸੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਕੱਲ ਖੁੱਲੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਸੀ ਕਹਿੰਦਾ ਜੀ ਅਸੀਂ ਸੁਖਵੀਰ ਸਿੰਘ ਬਾਦਲ ਤੇ ਐਕਸ਼ਨ ਕਰਨ ਜਾ ਰਹੇ ਹਾਂ ਭਾਵੇਂ ਸੁਖਵੀਰ ਬਾਦਲ ਆਵੇਂ ਉਹਨਾਂ ਦੀ ਹਰਸਿਮਰਤ कौर ਬਾਦਲ ਹੈ ਚਾਹੇ ਜੋ ਮਰਜੀ ਲੀਡਰ ਹੈ ਵੱਡੇ ਤੋਂ ਵੱਡਾ ਚਾਇਨਾ ਤੋਂ ਕੋਈ ਹੋਰ ਵੀ ਹੈ ਕਿਸੇ ਹੋਰ ਧਰ ਦੇ ਅੰਦਰ ਯਾਨੀ ਅਕਾਲੀ ਦਲ ਤੋਂ ਬਾਅਦ ਕਾਂਗਰਸ ਦਾ ਵੀ ਦੇਖੋ ਸੁਫੜਾ ਸਾਫ ਹੋਇਆ ਔਰ ਭਾਜਪਾ ਦੀ ਵੀ ਜਵਾਨ ਤਜਬਤ ਹੋਈਆ ਉਹਨਾਂ ਚੋਂ ਤਾਂ ਨਹੀਂ ਕੋਈ ਬੋਲਿਆ ਪਰ ਜਿਹੜੇ ਸੁਖਵੀਰ ਸਿੰਘ ਬਾਦਲ ਨੇ ਨਾ ਇਹਨਾਂ ਨੇ ਭਾਈ ਕਹਿੰਦੇ ਗੈਸਟਾਂ ਦੇ ਨਾਲ ਹੱਥ ਮਿਲਾ ਲਿਆ ਪਹਿਲਾਂ ਤੋਂ ਹੀ ਐ ਵੈਸੇ ਪਰ ਹੁਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਦਾ ਅਸਲੀ ਚਿਹਰਾ ਜਿਹੜਾ ਉਹ ਸਾਹਮਣੇ ਉੱਪਰ ਕੇ ਆ ਗਿਆ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਹੁਣ ਚਾਹੀਦਾ ਕੀ ਹੈ ਪੰਜਾਬ ਦੇ ਲੋਕ ਮੰਗ ਕੀ ਕਰ ਰਹੇ ਨੇ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਨੂੰ ਤੁਸੀਂ ਨਾਬਾ ਦੀ ਜੇਲ੍ਹ ਦੇ ਵਿੱਚ ਧੱਕਿਆ ਹੁਣ ਵਾਰੀ ਵਿਕਰਮ ਮਜੀਠੀਏ ਤੋਂ ਬਾਹਰ ਸੁਖਵੀਰ ਸਿੰਘ ਬਾਦਲ ਦੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਵੱਡੀ ਜੰਗ ਦਾ ਮਾਹੌਲ ਛੜ ਗਿਆ ਇੱਕ ਪਾਸੇ ਤਾਂ ਕਹਿੰਦੇ ਮੁੱਖ ਮੰਤਰੀ ਨੂੰ ਭਵਨ ਸਿੰਘ ਮਾਨ ਨੂੰ ਕਹਿੰਦੇ ਨਹੀਂ ਤਾਂ ਸੁਖਵੀਰ ਸਿੰਘ ਬਾਦਲ ਨੂੰ ਅੰਦਰ ਧੱਕੋ ਨਹੀਂ ਪੰਜਾਬ ਦੀ ਸਰਕਾਰ ਦਾ ਪਲਟਾ 2027 ਦੇ ਵਿੱਚ ਤੈ ਹੈ ਤਾਂ ਫਿਰ ਤੁਸੀਂ ਸਵਾਲ ਇਹ ਵੀ ਹੈ ਕਿ ਸਰਕਾਰ ਆਊਗੀ ਕਿ ਨਹੀਂ ਬਹੁਤ سارے ਨਵੇਂ ਨੌਜਵਾਨ ਜਿਹੜੇ ਕਿ ਕਹਿੰਦੇ ਸੀ ਪੰਜਾਬ ਪੱਖੀ ਆ ਪੰਜਾਬ ਦਰਦੀ ਆ ਉਹਨਾਂ ਨੂੰ ਵੀ ਲੈ ਸਕਦੇ ਆ ਪੰਜਾਬ ਦੇ ਲੋਕ ਪਰ ਇੱਥੇ ਪੰਜਾਬ ਦੇ ਲੋਕ ਚਾਹੁੰਦੇ ਆ ਕੁਛ ਕਿ ਭਾਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਰਹਿਣ ਕਿਉਂਕਿ ਇਹਨਾਂ ਨੇ ਸਭ ਤੋਂ ਵੱਡਾ ਐਕਸ਼ਨ ਕੀਤਾ ਜਿਹੜਾ ਕਿ ਅੱਜ ਤੋਂ ਪਹਿਲਾਂ ਕਿਸੇ ਵੀ ਪੰਜਾਬ ਦੀ ਸੂਬੇ ਦੀ ਸਰਕਾਰ ਨੇ ਨਹੀਂ ਕੀਤਾ ਹਾਲਾਂਕਿ ਗੁਟਕਾ ਚੱਕ ਕੇ ਸੌਂਆਂ ਖਾ ਕੇ ਅਕਾਲੀਆਂ ਦੀ ਤਰ੍ਹਾਂ ਕਾਂਗਰਸੀਆਂ ਦੀ ਤਰ੍ਹਾਂ ਕਿ ਭਾਈ ਪੰਜਾਬ ਦੇ ਵਿੱਚੋਂ ਅਸੀਂ ਚਿੱਟੇ ਦਾ ਨਾਮੋ ਨਿਸ਼ਾਨ ਮਿਟਾ ਦੇਾਂਗੇ ਅਸੀਂ ਪੰਜਾਬ ਦੀ ਨੌਜਵਾਨੀ ਬਚਾ ਦੇਾਂਗੇ ਇਹ ਸਾਰੀਆਂ ਝੂਠੀਆਂ ਗੱਲਾਂ ਤੁਹਾਡੇ ਅਕਸਰ ਸਾਹਮਣੇ ਕਹੀਆਂ ਗਈਆਂ ਪਰ ਕਿਸੇ ਵੀ ਸਰਕਾਰ ਨੇ ਪੰਜਾਬ ਪੱਖੀ ਕੰਮ ਜਾਂ ਨੌਜਵਾਨੀ ਬਚਾਉਣ ਦੇ ਕੋਈ ਕੰਮ ਨਹੀਂ ਕੀਤੇ ਹਾਲਾਂਕਿ ਨਸ਼ਿਆਂ ਤੇ ਰੋਕ ਲਾਉਣ ਦੇ ਬਦਲੇ ਉਹਨਾਂ ਨੇ ਨਸ਼ਿਆਂ ਦੀ ਬਹਾਰ ਲਿਆ ਕੇ ਰੱਖ ਦਿੱਤੀ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਸਿੱਟਿਆ ਤਾਂ ਉਸੇ ਦਲਦਲ ਦੇ ਵਿੱਚੋਂ ਅੱਜ ਪੰਜਾਬ ਸਰਕਾਰ ਇਹਨਾਂ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਦੂਜੇ ਪਾਸੇ ਜੀ ਸੁਖਵੀਰ ਸਿੰਘ ਬਾਦਲ ਦੀ ਪੋਲ ਤੇ ਪੋਲ ਖੁੱਲਦੀ ਜਾ ਰਹੀ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ ਸੁਖਵੀਰ ਸਿੰਘ ਬਾਦਲ ਦਾ ਅਸਲੀ ਚਿਹਰਾ ਹੁੰਦਾ ਜਾ ਰਿਹਾ ਕਿਉਂਕਿ ਸੁਖਵੀਰ ਸਿੰਘ ਬਾਦਲ ਨੇ ਰਣਨੀਤੀ ਕੀ ਬਣਾਈ ਹੈ ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰਨਾ ਪੰਜਾਬ ਦੇ ਮੁੱਖ ਮੰਤਰੀ ਨੂੰ ਥੱਲੇ ਸਿੱਟਣ ਦਾ ਮਾਮਲਾ ਹੋਵੇ ਚਾਹੇ ਪੰਜਾਬ ਦੀ ਸਰਕਾਰ ਤੇ આરોਪ ਲਾਉਣਾ ਦੇਖੋ ਝੂਠੀਆਂ ਗੱਲਾਂ ਝੂਠੀਆਂ ਖਬਰਾਂ ਚਲਵਾਉਣੀਆਂ ਇਹ ਅੱਜ ਕੱਲ ਸੁਖਵੀਰ ਸਿੰਘ ਬਾਦਲ ਪੱਤਰਕਾਰਾਂ ਤੋਂ ਵੀ ਕਰਵਾ ਰਹੇ ਨੇ ਔਰ ਦੂਜੇ ਪਾਸੇ ਗੈਂਗਸਟਰਾਂ ਵਾਲੇ ਰੂਪ ਦੇ ਵਿੱਚ ਖੁਦ ਆ ਗਏ ਨੇ ਔਰ ਜਿਹੜੀ ਫੋਟੋ ਦਾ ਜ਼ਿਕਰ ਹੋ ਰਿਹਾ ਸੀ ਕਹਿੰਦੇ ਜੀ ਡਾਇਨਾਸੌਰ ਦੇ ਨਾਲ ਸੰਗਲ ਪਾ ਕੇ ਸੁਖਵੀਰ ਬਾਦਲ ਦੀ ਇੱਕ ਫੋਟੋ ਵਾਇਰਲ ਹੋਈ ਹੈ ਉਹਦਾ ਮਤਲਬ ਕੀ ਹੈ ਕਿ ਅਸੀਂ ਡਾਇਨਾਸੌਰ ਲੈ ਕੇ ਆਵਾਂਗੇ ਪਰ ਡਾਇਨਾਸੌਰ ਇੱਕ ਕੁਦਰਤ ਦਾ ਮਾਹੌਲ ਸੀ ਉਹ ਕਰੋੜਾਂ ਸਾਲ ਪਹਿਲਾਂ ਸੀਗੇ ਰਹੇ ਵੀ ਨਹੀਂ ਔਰ ਹੁਣ ਫੇਰ ਤੋਂ ਕਹਿੰਦਾ ਜੀ ਡਾਇਨਾਸੌਰ ਆ ਜਾਣੀ ਹੈ ਯਾਨੀ ਬਖਰਾ ਗਿਆ ਅਕਾਲੀ ਦਰ। ਇਹਨਾਂ ਨੇ ਆਪਤਾ ਹੋਣਾ ਨਹੀਂ ਡਾਇਨਾਸੌਰਾਂ ਦੇ ਨਾਲ ਫੋਟੋਆਂ ਖਿੱਚ ਕੇ ਬਣਾਉਂਦੇ ਨੇ ਔਰ ਵਾਇਰਲ ਕਰਵਾ ਦਿੰਦੇ ਨੇ ਮੁੱਖ ਮੰਤਰੀ ਦੇ ਸਾਹਮਣੇ ਆਪਣੀ ਹਵਾ ਬਣਾਉਣ ਦੀ ਕੋਸ਼ਿਸ਼ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਦਰਸਲ ਦੇ ਵਿੱਚ ਫੋਕੀਆਂ ਫੜਾ ਨੇ ਜਿਨ੍ਹਾਂ ਦੇ ਵਿੱਚ ਸਾਦਾ ਪੰਜਾਬ ਫੇਰ ਤੋਂ ਨਹੀਂ ਆਉਂਦਾ। ਤਾਂ ਠੀਕਾ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਵੀਰ ਸਿੰਘ ਬਾਦਲ ਗੈਂਗਸਟਰ ਨੂੰ ਪ੍ਰਮੋਟ ਕਰਦੇ ਸੀ ਜਦੋਂ ਉਹਨਾਂ ਦਾ ਦੌਰੇ ਹਕੂਮਤ ਸੀ ਔਰ ਅੱਜ ਵੀ ਉਹ ਗੈਂਗਸਟਰਾਂ ਨੂੰ ਹੀ ਪ੍ਰਮੋਟ ਕਰਾਂਦੇ ਆਏ ਆ ਵੀਡੀਓ ਦੇ ਵਿੱਚ ਤੁਸੀਂ ਸੁਣ ਲਿਆ ਕਿ ਕਿਸ ਤਰ੍ਹਾਂ ਉਹ ਮਾਲੀ ਹੈ ਜਿਹੜਾ ਕਿ ਅ ਦਸੰਦਿਆ ਆਇਆ ਕਿ ਮੇਰੇ ਕੋ ਰੈਕੀ ਕਰਵਾਈ ਜਾਂਦੀ ਸੀਗੀ ਔਰ ਮੇਰੇ ਅੱਗੇ ਖਾਲੀ ਚੱਕ ਸੁੱਟੇ ਜਾਂਦੇ ਸੀਗੇ ਕਿ ਤੇਰੀ 90 ਸਾਲ ਦੀ ਪੈਨਸ਼ਨ ਤੇ ਜਿਹੜੀ ਤੇਰੀ ਤਨਖਾਹ ਹੈ ਉਸ ਦੇ ਹਿਸਾਬ ਨਾਲ ਤੂੰ ਆਪਣੇ ਜਿਹੜੀ ਹੈ ਰਕਮ ਭਰ ਲੈ ਇਸ ਤਰ੍ਹਾਂ ਦੀਆਂ ਆਫਰਾਂ ਕੀਤੀਆਂ ਜਾਂਦੀਆਂ ਸੀਗੀਆਂ ਫਿਰ ਇਲੈਕਸ਼ਨ ਦੇ ਵਿੱਚ ਵੀ ਜਿਹੜੀ ਹੈ ਉਹ ਗੁੰਡਾਗਰਦੀ ਕੀਤੀ ਗਈ ਜਿਹੜੇ ਆ ਧਮਕਾ ਡਰਾ ਕੇ ਵੋਟ ਲਏ ਗਏ ਨੇ ਇਸ ਇਲੈਕਸ਼ਨ ਦੇ ਵਿੱਚ ਤਰਨਤਾਰ ਦੇ ਜਿਹੜੇ ਇਲੈਕਸ਼ਨ ਹੋਏ ਹੈ ਔਰ ਆਮ ਆਦਮੀ ਪਾਰਟੀ ਜਿਹਨੂੰ ਕਿ ਲੋਕ ਇਸ ਟਾਈਮ ਪਸੰਦ ਕਰ ਰਹੇ ਹੈਗੀ ਹੈ ਔਰ ਇਹ ਚਾਹੁੰਦੇ ਹੈ ਇੱਕ 2027 ਦੀ ਚੋਣਾਂ ਦੇ ਵਿੱਚ ਵੀ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਇਲੈਕਸ਼ਨ ਜਿੱਤੇ ਉਦੇ ਵਾਸਤੇ ਜ਼ਰੂਰੀ ਹੈ ਕਿ ਉਹ ਹੁਣ ਇਹ ਵੱਡਾ ਆਪਰੇਸ਼ਨ ਕਰਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਸ ਤਰ੍ਹਾਂ ਵਿਕਰਮ ਸਿੰਘ ਵਿਜੀਠੀਆ ਦੇ ਖਿਲਾਫ ਹੋਇਆ ਹੈ ਕਿਉਂਕਿ ਉਹ ਗੈਂਗਸਟਰ ਨੂੰ ਪ੍ਰਮੋਟ ਪਹਿਲੇ ਵੀ ਕਰਦੇ ਸੀ ਔਰ ਅੱਜ ਵੀ ਗੈਂਗਸਟਰ ਨੂੰ ਪ੍ਰਮੋਟ ਕਰਨ ਦੇ ਹੀਗੀ ਹੈ ਅਗਰ ਸੀਐਮ ਭਗਵੰਤ ਮਾਨ ਨੇ ਇਹ ਕਦਮ ਨਾ ਚੁੱਕਿਆ ਤੇ ਫਿਰ 2027 ਦੀ ਚੋਣਾਂ ਦੇ ਵਿੱਚ ਤਖਤਾ ਜਿਹੜਾ ਵਾ ਉਹ ਪਲਟ ਸਕਦਾ ਹੈਗਾ ਵਾ ਬਾਜੀ ਕੋਈ ਹੋਰ ਲੈ ਕੇ ਜਾ ਸਕਦਾ ਹੈਗਾ ਵਾ ਕਿਉਂਕਿ ਆਵਾਮ ਜਿਹੜੇ ਹੈ ਇਹਨਾਂ ਦੇ ਬਹੁਤ ਜ਼ਿਆਦਾ ਸਤਾਏ ਹੋਏ ਹੈ ਆਵਾਮ ਬਹੁਤ ਜ਼ਿਆਦਾ ਤੰਗ ਹੋ ਗਈ ਹੈ ਇਹਨਾਂ ਤੋਂ ਸਿਰਫ ਸੀਐਮ ਭਗਵੰਤ ਮਾਨ ਬਾਦੂ ਸੀਐਮ ਹੈ ਜਿਨ੍ਹਾਂ ਨੇ ਇਹਨਾਂ ਦੇ ਉੱਤੇ ਆਪਰੇਸ਼ਨ ਕੀਤਾ ਐਕਸ਼ਨ ਕੀਤਾ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਪਾਇਆ ਤੇ ਹੁਣ ਲੋਕ ਵੱਡੇ ਪੱਤਰ ਤੇ ਇਹ ਮੰਗ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਜੇਲ੍ਹ ਵਿੱਚ ਪਾਇਆ ਜਾਵੇ ਬਾਕੀ ਵੀਡੀਓ ਤੁਹਾਡਾ ਕੀ ਕਹਿਣਾ ਹੈ ਸਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼